ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਤੁਸੀਂ ਸਦਾ ਖੁਸ਼ ਰਹੋ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦੇ ਨਾਂ ਬੋਲ ਦਿਆਂ, ਬੱਚਿਆਂ ਦੇ, ਭੈਣਾਂ ਦੇ, ਭਰਾਵਾਂ ਦੇ, ਜਿਹੜੇ ਮੈਨੂੰ ਆਪਦਾ ਨਾਂ ਵੀ ਪਾਉਂਦੇ ਆ। ਤੇ ਕਈਆਂ ਦੇ ਮੈਂ ਅੱਗੇ ਮੈਂ ਨਾਂ ਭੁੱਲ ਜਾਂਦੀ ਸੀ, ਮੈਂ ਉਹ ਸੌਰੀ ਚਾਹੁੰਦੀ ਹਾਂ। ਤੇ ਹੁਣ ਮੈਂ ਨਾਂ ਨਾ ਲਿਖਣ ਲੱਗ ਗਈ, ਮੇਰੇ ਵਿੱਚੋਂ ਭੁੱਲ ਜਾਂਦੀ ਹਾਂ ਮੈਂ। ਸਤਨਾਮ ਸਿੰਘ ਬਰਾੜ, ਨਰਲੇਪ ਕੌਰ, ਅਮਰਜੀਤ ਕੌਰ ਮਾਨ, ਸਰਬਜੀਤ ਕੌਰ, ਹਰਜੀਤ ਸਰਾਂ, ਜਸਲੀਨ ਕੌਰ, ਪ੍ਰਵੀਨ ਕੌਰ, ਮਨਜੀਤ ਜਰਮਨ, ਕਿਰਨ, ਕੁਲਦੀਪ ਕੌਰ ਸੰਧੂ, ਵੀਰਪਾਲ ਕੌਰ ਦਰਾਜ, ਅਵਤਾਰ ਸਿੰਘ ਸਾਜਲਾ, ਗੁਰਪ੍ਰੀਤ ਨ ਕੁਮਰ ਕੁਮਰਪ੍ਰੀਤ ਸਿੰਘ, ਸੁਖਵੀਰ, ਜੀਵਨ ਜੋਤ ਬਾਠਲ, ਕੁਲਵਿੰਦਰ ਕੌਰ, ਬਲਵੀਰ ਕੌਰ ਲੁਧਿਆਣਾ ਅਤੇ ਸਭ ਤੋਂ ਪਿਆਰੀ ਬੇਟੀ ਮੇਰੀ ਗੁਰਜੀਤ ਕੌਰ। ਬਹੁਤ ਬਹੁਤ ਸਤਿਕਾਰ ਤੁਹਾਨੂੰ ਅਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਅਤੇ ਅੱਜ ਆਪਾਂ ਤੁਹਾਡੇ ਨਾਲ ਵਧੀਆ ਗੱਲਾਂ ਕਰਦੇ ਹਾਂ, ਜਿੰਨਾ ਕਰਕੇ ਤੁਹਾਨੂੰ ਜਦੋਂ ਮੈਨੂੰ ਹੁਣ ਮੈਸੇਜ ਆਉਂਦੇ ਆ ਅਤੇ ਮੈਨੂੰ ਕੋਈ ਫੋਨ ਕਰਕੇ ਕਹਿੰਦਾ ਵੀ ਤੁਹਾਡੀਆਂ ਵੀਡੀਓ ਦੇਖ ਕੇ ਸਾਨੂੰ ਵੀ ਆਪਦੇ ਦੁੱਖ ਛੋਟੇ ਲੱਗੇ ਅਤੇ ਵੀ ਸਾਨੂੰ ਵਧੀਆ ਲੱਗਿਆ, ਸਾਡੇ ਮਨ ਹੌਲੇ ਹੋਏ। ਕਿਉਂਕਿ ਕਈਆਂ ਲੋਕਾਂ ਦੇ ਦਿਮਾਗ 'ਚ ਇਹ ਗੱਲ ਹੁੰਦਾ ਵੀ ਦੁੱਖ ਅਸੀਂ ਦੇਖ ਰਹੇ ਹਾਂ ਅਤੇ ਦੁੱਖ ਹੋਰ ਕੋਈ ਦੇਖਦਾ ਨਹੀਂ। ਦੁੱਖ ਬਹੁਤ ਆ ਸਾਰਿਆਂ ਦੀ ਜ਼ਿੰਦਗੀ 'ਚ ਜੀ, ਕੋਈ ਤੁਹਾਨੂੰ ਦੱਸ ਦਿੰਦਾ, ਕੋਈ ਦੱਸਦਾ ਨਹੀਂ ਹੈਗਾ ਗਾ। ਅਤੇ ਮੇਰੀ ਤਾਂ ਆਦਤ ਹੀ, ਆਪਾਂ ਤਾਂ ਕਮਲੇ ਬਣ ਕੇ ਰਹਿੰਦੇ ਹਾਂ ਜੀ। ਮੈਨੂੰ ਤਾਂ ਘਰ ਦੇ ਵਿੱਚ ਵੀ ਕਿਹਾ ਜਾਂਦਾ ਸੀ ਵੀ ਮੇਰੀ ਮੱਤ ਮੋਟੀ ਹੈ, ਮੈਂ ਕਮਲੀ ਹਾਂ। ਆਪਾਂ ਤਾਂ ਕਮਲੇ ਬਣ ਕੇ ਰਹੇ ਹਾਂ ਅਤੇ ਕਮਲੇ ਰੱਬ ਦੇ ਬਣ ਕੇ ਰਹਿਣਾ। ਆਪਾਂ ਰੱਬ ਦੇ ਕਮਲੇ ਹਾਂ ਜੀ, ਅਤੇ ਲੋਕ ਆਪਾਂ ਨੂੰ ਕੀ ਕਹਿੰਦੇ ਉਹਦੇ ਨਾਲ ਆਪਾਂ ਨੂੰ ਮਤਲਬ ਨਹੀਂ ਜੀ, ਠੀਕ ਹੈ। ਸੋ ਜਿਹੜੀਆਂ ਤੁਸੀਂ ਗੱਲਾਂ ਮੈਨੂੰ ਕਰਦੇ ਹੋ, ਮੈਂ ਕਈਆਂ ਦੀਆਂ ਗੱਲਾਂ ਸੁਣ ਵੀ ਲੈਂਦੀ ਹਾਂ। ਤੁਸੀਂ ਦੁੱਖ ਨੂੰ ਐਡਾ ਵੱਡਾ ਨਾ ਬਣਾਇਆ ਕਰੋ ਕਿ ਜ਼ਿੰਦਗੀ ਜਿਉਣਾ ਭੁੱਲ ਜਾਓ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦੀ ਹਾਂ, ਇਹ ਮੈਨੂੰ ਪਤਾ ਹੈ ਮੇਰੀ ਵੀਡੀਓ ਦੇਖੂਗਾ ਉਹ ਗੁੜੀਆ, ਉਹ ਸਮਝ ਜੂ। ਜੋ ਜੱਗ 'ਤੇ ਆਇਆ ਉਹਨੇ ਜਾਣਾ, ਇਹ ਸੱਚ ਹੈ, ਮਰਨਾ ਵੀ ਸੱਚ ਹੈ। ਕਿਉਂਕਿ ਕਦੋਂ ਕਿਸੇ ਦੀ ਮੌਤ ਲਿਖੀ ਆ ਕਿਸੇ ਨੂੰ ਨਹੀਂ ਪਤਾ, ਕਿਸੇ ਦੀ ਮੌਤ ਦਾ ਕਾਰਨ ਕੋਈ ਬਣ ਨਹੀਂ ਸਕਦਾ, ਕਿਉਂਕਿ ਜਨਮ ਅਤੇ ਮਰਨ ਇਹ ਪਰਮਾਤਮਾ ਤੈਅ ਕਰਦਾ, ਆਪਣੇ ਹੱਥ 'ਚ ਕੁਛ ਨਹੀਂ। ਆਪ ਮੰਨ ਲਓ ਆਪਣੇ ਜਿੱਦਾਂ ਹੁਣ ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਚੰਗੀਆਂ ਖੁਰਾਕਾਂ ਖਾਈਏ, ਬਾਹਲੀਆਂ ਚੰਗੀਆਂ ਖੁਰਾਕਾਂ ਖਾਈਏ ਅਤੇ ਆਪਾਂ ਨੂੰ ਕੁਛ ਨਹੀਂ ਹੋਣਾ, ਐਂ ਨਹੀਂ ਹੋਣਾ ਬਾਹਰ, ਠੀਕ ਹੈ ਵੀ ਖਾਣ ਪੀਣ 'ਤੇ ਕੰਟਰੋਲ ਰੱਖੋ, ਇੰਨਾ ਵੀ ਨਹੀਂ ਵੀ ਤੁਸੀਂ ਆਪਦਾ ਗਲੇ ਹੀ ਘੁੱਟੀ ਜਾਓ। ਐਂ ਤਾਂ ਹੁਣ ਫਿਲਮਾਂ ਦੇ ਮਸ਼ਹੂਰ ਸੀ ਰਿਸ਼ੀ ਕਪੂਰ ਜੀ, ਅਤੇ ਉਹਨਾਂ ਨੂੰ ਵੀ ਕੈਂਸਰ ਹੋਇਆ ਸੀ, ਅਤੇ ਉਹ ਕਿੱਥੋਂ ਮਾੜਾ ਖਾਂਦੇ ਹੋਣਗੇ, ਠੀਕ ਹੈ। ਸੋ ਕੁਛ ਗੱਲਾਂ ਪਰਮਾਤਮਾ 'ਤੇ ਛੱਡਿਆ ਕਰੋ, ਬਰਮਾ ਬਿਮਾਰੀ ਤੁਹਾਡੇ ਹੱਥ 'ਚ ਨਹੀਂ ਹੁੰਦੀ। ਅਤੇ ਜਿਹੜਾ ਮਸ਼ਹੂਰ ਕ੍ਰਿਕਟਰ ਸੀਗਾ ਯੁਵਰਾਜ ਸਿੰਘ, ਉਹਨੂੰ ਵੀ ਹੋ ਗਿਆ ਸੀ, ਠੀਕ ਹੈ। ਸੋ ਇਹ ਇਹ ਚੀਜ਼ਾਂ ਨਾ ਸੋਚਿਆ ਕਰੋ ਵੀ ਇਹਦੇ ਨਾਲ ਆਹ ਹੋ ਜੂ, ਆਹ ਹੋ ਜੂ। ਸਭ ਤੋਂ ਪਹਿਲਾਂ ਤਾਂ ਵਹਿਮਾਂ 'ਚੋਂ ਨਿਕਲੋ। ਜਿਹੜਾ ਰੋਗ ਤੁਹਾਨੂੰ ਰੱਬ ਨੇ ਲਾਉਣਾ ਨਾ, ਉਹ ਲੱਗ ਕੇ ਰਹਿਣਾ, ਅਤੇ ਜਿਹੜਾ ਤੁਹਾਡਾ ਰੱਬ ਨੇ ਰੋਗ ਤੋੜਨਾ ਉਹ ਟੁੱਟ ਕੇ ਰਹਿਣਾ, ਠੀਕ ਹੈ। ਇੱਕ ਤਾਂ ਆਪਦੇ ਦਿਲ 'ਚੋਂ ਨੇਕੀ ਨਾ ਖਤਮ ਕਰਿਓ ਅਤੇ ਦੂਜਾ ਰੱਬ ਦਾ ਲੜਨਾ ਛੱਡਿਓ। ਤੁਹਾਨੂੰ ਰੋਗ ਰੂਗ ਕੁਛ ਨਹੀਂ ਕਰਦੇ, ਨਾ ਤੁਹਾਨੂੰ ਕੈਂਸਰ ਕੁਛ ਕਰਨ, ਕੁਛ ਨਹੀਂ ਹੁੰਦਾ। ਬਿਮਾਰੀਆਂ ਤੋਂ ਡਰਿਆ ਨਾ ਕਰੋ। ਮੈਂ ਬਿਮਾਰੀਆਂ ਵਾਧੂ ਹੰਢਾਈਆਂ, ਮੈਂ ਨਹੀਂ ਕਿਤੇ ਕਹਿੰਦੀ ਮੈਨੂੰ ਲੱਗੀਆਂ, ਪਤਾ ਹੰਢਾਈਆਂ।
ਬਹੁਤ ਝੱਲੀਆਂ, ਬਹੁਤ ਪੈਸਾ ਖਰਾਬ ਕੀਤਾ ਬਿਮਾਰੀ ਦੇ ਪੈਸੇ ਕਰਕੇ। ਨਜ਼ਰਾਂ 'ਚੋਂ ਵੀ ਗਿਰ ਗਈ ਸੀ ਵੀ ਇਹਦੇ ਪੈਸੇ ਬਾਹਲੇ ਲੱਗਦੇ ਆ, ਨਿੱਤ ਦੀ ਬਿਮਾਰ ਆ। ਮੈਨੂੰ ਇਹ ਇੱਕ ਮਿਹਣਾ ਹੀ ਮਿਲਦਾ ਸੀ ਵੀ ਨਿੱਤ ਦੀ ਬਿਮਾਰ ਹੈ, ਨਿੱਤ ਦੀ ਬਿਮਾਰ ਹੈ, ਇਹ ਤਾਂ ਲੱਛਣ ਕਰਦੀ ਹੈ, ਢੰਗ ਕਰਦੀ ਹੈ। ਆਪਾਂ ਪਰਵਾਹ ਨਹੀਂ ਕੀਤੀ ਕਿਉਂਕਿ ਆਪਾਂ ਨੂੰ ਪਤਾ ਸੀ ਆਪਾਂ ਬਿਮਾਰ ਆ। ਢੰਗ ਤਾਂ ਮੈਂ ਫੇਰ ਕਰਦੀ ਸੀ ਜੇ ਮੈਂ ਕੁਛ ਕੁਛ ਮੰਗਦੀ ਸੀ। ਅਤੇ ਮਰਨ ਜਿਉਣ ਦੁਨੀਆ 'ਤੇ ਸੱਚ ਹੈ, ਇਹਨੂੰ ਕੋਈ ਝੁਠਲਾ ਨਹੀਂ ਸਕਦਾ, ਕਿਸੇ ਨੂੰ ਕੋਈ ਮਾਰ ਨਹੀਂ ਸਕਦਾ। ਰੱਬ ਦੀ ਜਦੋਂ ਆਪਣੀ ਲਿਖੀ ਹੁੰਦੀ ਹੈ ਮੌਤ, ਉਸੇ ਹਾਲਾਤਾਂ 'ਚ ਆਪਾਂ ਜਾਣਾ ਹੁੰਦਾ। ਦੇਖ, ਜਦੋਂ ਬੰਦੇ ਨੂੰ ਮੌਤ ਆਉਂਦੀ ਹੈ ਉਦੋਂ ਬਹਾਨੇ ਵੀ ਲੱਖਾਂ ਬਣ ਜਾਂਦੇ ਆ। ਪਤਾ ਕੀ ਕਰਦੇ ਆ ਲੋਕ ਜੀ? ਬਸ ਆਹ ਹੁਣੇ ਰੋਟੀ ਖਾ ਕੇ ਗਿਆ ਸੀ, ਪਤਾ ਨਹੀਂ ਕੀ ਹੋ ਗਿਆ, ਉਹਨੂੰ ਤਾਂ ਅਟੈਕ ਆ ਗਿਆ। ਆਹ ਲੋਕਾਂ ਨੇ ਇੱਕ ਅਟੈਕ ਦਾ ਤਾਂ ਨਾਮ ਹੀ ਦਿੱਤਾ, ਠੀਕ ਹੈ। ਮੈਂ ਨਹੀਂ ਮੰਨਦੀ ਅਟੈਕ ਟੂਕ ਕੀ ਹੁੰਦਾ, ਕੁਛ ਨਹੀਂ ਹੁੰਦਾ। ਜਦੋਂ ਤੁਹਾਡੀ ਰੱਬ ਦੇ ਘਰੋਂ ਵਧੀਆ, ਤੁਹਾਨੂੰ ਕੁਛ ਨਹੀਂ ਹੁੰਦਾ। ਜਦੋਂ ਤੁਹਾਡੀ ਘੱਟ ਗਈ, ਹੁਣ ਤਾਂ ਵੈਸੇ ਬੰਦੇ ਦੀ ਮੌਤ ਹੋ ਜਾ ਆਖਣਗੇ ਅਟੈਕ ਹੈ। ਕਦੇ ਸੁਣਿਆ ਵੀ ਇਹ ਫਲਾਨੀ ਬਿਮਾਰੀ ਨਾਲ ਮਰਿਆ? ਅਟੈਕ, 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 ਇੱਕ ਮਤਲਬ ਟੈਗ ਹੀ ਬਣ ਗਿਆ ਅਟੈਕ ਦਾ ਤਾਂ, ਠੀਕ ਹੈ। ਮੇਰੀ ਕਈ ਵਾਰੀ ਬਾਂਹ ਖੜ੍ਹ ਜਾਂਦੀ ਆ, ਆਹ ਸੁ ਸੁੰਨ ਹੋ ਜਾਂਦੀ ਹੈ ਅਤੇ ਕਈ ਵਾਰੀ ਮੈਂ ਪਈ ਪਸੀਨੇ ਨਾਲ ਭਿੱਜ ਜਾਂਦੀ ਹਾਂ। ਇਹ ਕਾਰਨ ਕੀ ਹੁੰਦਾ? ਤੁਹਾਡੀਆਂ ਖਾਧੀਆਂ ਦਵਾਈਆਂ ਕਰਕੇ ਵੀ ਤੁਸੀਂ ਐਂ ਭਿੱਜ ਜਾਂਦੇ ਹੋ। ਲੋਕ ਡਰ ਜਾਣਗੇ, ਮੈਨੂੰ ਤਾਂ ਤੌਣੀ ਆ ਗਈ ਜੀ, ਮੈਨੂੰ ਤਾਂ ਅਟੈਕ ਆਊਗਾ, ਡਰੀ ਜਾਣਗੇ। ਕਿਉਂ ਡਰਦੇ ਹੋ? ਜਿੰਨਾ ਚਿਰ ਮਾਲਕ ਦੇ ਘਰੋਂ ਹੁਕਮ ਨਹੀਂ ਆਉਂਦਾ, ਤੁਸੀਂ ਨਹੀਂ ਜਾਂਦੇ ਇੱਥੋਂ। ਕੀ ਪਤਾ ਤੁਸੀਂ ਕੀ ਕੁਛ ਦੇਖਣਾ ਹਲੇ। ਇਹਨਾਂ ਚੀਜ਼ਾਂ ਤੋਂ ਨਾ ਡਰਿਆ ਕਰੋ। ਬਿਮਾਰੀ ਤੁਹਾਨੂੰ ਕਿੱਥੇ ਮਾਰਦੀ ਹੈ? ਮਰਦੇ ਤਾਂ ਤੁਸੀਂ ਆਪਣੀ ਸੋਚ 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 ਹੀ ਮਰੀ ਜਾਂਦੇ ਹੋ। ਐ ਨਾ ਹੋ ਜੇ ਜੀ ਮੈਂ ਮਰ ਨਾ ਜਾਵਾਂ। ਉਹ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਆ, ਤੁਸੀਂ ਇਹ ਸੋਚ ਸੋਚ ਕੇ ਤੁਸੀਂ ਅੱਜ ਦਾ ਦਿਨ, ਆਹ ਹੁਣ ਵਾਲੀ ਜ਼ਿੰਦਗੀ ਕਿਉਂ ਖਰਾਬ ਕੀਤੀ ਹੈ? ਜਿੱਦੇ ਮਰਨਾ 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 ਤਾਂ ਸਾਰੀ ਦੁਨੀਆ ਨੇ। ਫਿਰ ਜਿਹੜੀ ਚੀਜ਼ ਸੱਚ ਹੈ ਉਹਨੂੰ ਤੁਸੀਂ ਝੂਠਾ ਪਾ ਦੋਗੇ? ਕਦੇ ਵੀ ਨਹੀਂ ਪਾ ਸਕਦੇ। ਇੱਦੂ ਪਹਿਲਾਂ ਲੱਖਾਂ ਪੁਰਖੇ ਤੁਰ ਗਏ। ਮੈਨੂੰ ਤਾਂ ਆਪਦੀਆਂ ਦੋ ਪੀੜ੍ਹੀਆਂ ਯਾਦ ਹੈ ਬਸ, ਸੱਚ ਦਾਦੇ ਦਾ ਅਤੇ ਪਿਓ ਦਾ ਨਾਮ ਹੀ ਯਾਦ ਹੈ। ਉਦੋਂ ਬਾਅਦ ਮੈਨੂੰ ਤਾਂ ਪਤਾ ਨਹੀਂ ਵੀ ਸਾਡੀ ਕਿਹੜੀ ਪੀੜ੍ਹੀ ਤੁਰੀ ਆਉਂਦੀ ਹੈ। ਦੁਨੀਆ 'ਤੇ ਆਈ ਜਾਂਦੇ, ਜਾਈ ਜਾਂਦੇ, ਦੁਨੀਆ ਤਾਂ ਮੇਲਾ ਹੈ, ਇੱਥੇ ਰਹਿਣਾ ਕੀ ਨਹੀਂ ਹੈ। ਮੈਨੂੰ ਐਂ ਦੱਸ ਦਿਓ, ਕਿਹੜਾ ਬੰਦਾ ਇੱਥੇ ਵੀ ਜਿਹੜਾ ਪਾਵਰ ਦੇ ਸਿਰ 'ਤੇ ਜਾਂ ਪੈਸੇ ਦੇ ਸਿਰ 'ਤੇ ਜਿਉਂਦਾ ਰਹਿ ਜੂਗਾ? ਕੋਈ ਨਹੀਂ ਰਹਿੰਦਾ ਇੱਥੇ। ਮਰਨਾ ਆਪਣਾ ਤੈਅ ਰੱਬ ਦੇ ਘਰੋਂ ਹੁੰਦਾ ਅਤੇ ਬਿਮਾਰੀਆਂ ਤਾਂ ਬਹਾਨੇ ਹੁੰਦੇ ਆ। ਜਿੰਨਾ ਚਿਰ ਰੱਬ ਦੇ ਘਰੋਂ ਆਪਾਂ ਨਾਲ ਹੁਕਮ ਨਹੀਂ ਆਉਂਦਾ, ਆਪਾਂ ਨੂੰ ਕੋਈ ਬਿਮਾਰੀ ਨਹੀਂ ਮਾਰ ਸਕਦੀ, ਕਿੱਡੀ ਮਰਜ਼ੀ ਵੱਡੀ ਬਿਮਾਰੀ ਹੋਵੇ। ਜਿੰਨਾ ਮੈਂ ਬਿਮਾਰੀਆਂ ਨਾਲ ਲੜੀ ਹਾਂ, ਕੋਈ ਲੜੀ ਨਹੀਂ ਹੋਣਾ। ਨਾਲੇ ਮੇਰੇ ਤਾਂ ਪੈਸੇ ਲਾਉਣ ਦੀ ਗੁੰਜਾਇਸ਼ ਵੀ ਨਹੀਂ ਸੀ। ਆਪਾਂ ਤਾਂ ਚੁੱਪ ਕਰਕੇ ਮੰਜੇ 'ਤੇ ਪੈ ਜਾਂਦੇ ਸੀ ਵੀ ਉਹ ਵਾਹਿਗੁਰੂ ਦੀ ਮਰਜ਼ੀ ਆ। ਮੈਂ ਤਾਂ ਸਿੱਧਾ ਕਹਿ ਦਿੰਦੀ ਸੀ, ਰੱਬਾ ਲੈ ਜਾਣਾ ਲੈ ਜਾ, ਤੇਰੀ ਮਰਜ਼ੀ ਆ, ਤੇਰੀ ਦਿੱਤੀ ਦੁਨੀਆ। ਇੰਨੇ ਪੈਸੇ ਆਪਣੇ ਕੋਲੇ ਤਾਂ ਹੈ ਨਹੀਂ ਵੀ ਚੰਗੇ ਹਸਪਤਾਲਾਂ 'ਚ ਵਗ ਜਾਈਏ। ਜੇ ਤੁਹਾਡੀ ਵਧੀ ਆ ਨਾ, ਤੁਹਾਨੂੰ ਕੋਈ ਮਾਰ ਨਹੀਂ ਸਕਦਾ। ਜੇ ਤੁਹਾਡੀ ਘਟੀ ਆ ਤਾਂ ਜਿੱਡੇ ਮਰਜ਼ੀ ਹਸਪਤਾਲ 'ਚ ਵਗ ਜਾਓ, ਨਹੀਂ ਬਚਣਾ। ਸੋ ਇਹ ਇਹ ਝੂਠੀਆਂ ਗੱਲਾਂ 'ਚ ਨਾ ਵੜਿਆ ਕਰੋ, ਠੀਕ ਹੈ। ਦੁੱਖ ਦਾ, ਸੁੱਖ ਦਾ, ਦਵਾਈ ਲਓ, ਕੋਈ ਚੱਕਰ ਨਹੀਂ, ਟੈਨਸ਼ਨ ਨਹੀਂ, ਬਾਕੀ ਰੱਬ 'ਤੇ ਛੱਡਿਆ ਕਰੋ, ਠੀਕ ਹੈ। ਬਿਮਾਰੀ ਟੈਨਸ਼ਨ ਨਾਲ ਵੱਧਦੀ ਹੈ, ਬਿਮਾਰੀ ਤਾਂ ਬੰਦੇ ਨੂੰ ਮਾਰਦੀ ਹੋਈ ਨਹੀਂ ਕਦੇ। ਅਤੇ ਨੰਬਰ ਦੋ, ਇੱਕ ਮੈਂ ਗੱਲ ਖੁਦ ਨੋਟ ਕੀਤੀ ਹੈ, ਮੈਂ ਤੁਹਾਨੂੰ ਉਹੀ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਜਿਹੜੀ ਮੈਂ ਖੁਦ ਨੋਟ ਕਰਦੀ ਹੁੰਦੀ ਹਾਂ। ਮੈਂ ਨੋਟ ਕੀਤਾ ਵੀ ਰਿਸ਼ਤਿਆਂ 'ਚ ਇੰਨੇ ਫਰਕ ਕਿਉਂ ਪੈ ਗਏ। ਮੈਂ ਕਦੇ ਕਦੇ ਆਪ ਹੀ ਸੋਚਣ ਲੱਗ ਜਾਂਦੀ ਹਾਂ, ਆਪਦਾ ਛੋਟਾ ਜਿਹਾ ਦਿਮਾਗ ਹੀ ਲੜਾਉਣ ਲੱਗ ਜਾਂਦੀ ਹਾਂ ਵੀ ਮਣਾ ਰਿਸ਼ਤਿਆਂ 'ਚ ਇੰਨਾ ਫਰਕ ਕਿਉਂ ਪੈ ਗਿਆ। ਭੈਣ ਭੈਣ ਦੀ ਨਹੀਂ ਰਹੀ, ਭਰਾ ਭਰਾ ਦਾ ਨਹੀਂ ਰਿਹਾ, ਠੀਕ ਹੈ। ਕੁਛ ਕੁ ਤਾਂ ਹੁਣ ਮੈਂ ਮਾਂ ਬੱਚਿਆਂ 'ਚ ਵੀ ਫਰਕ ਪੈਂਦੇ ਦੇਖ ਰਹੀ ਹਾਂ। ਮਾਵਾਂ ਵੀ ਬੱਚਿਆਂ ਨੂੰ ਉੱਦਾਂ ਅਤੇ ਬੱਚੇ ਵੀ ਉੱਦਾਂ। ਦੇਖ ਰਹੀ ਹਾਂ ਮੈਂ ਕੁਛ ਇਹ ਚੀਜ਼ਾਂ। ਫਿਰ ਮੈਂ ਇੱਕ ਬੈਠ ਕੇ ਸੋਚਿਆ ਵੀ ਇਹਦਾ ਕਾਰਨ ਕੀ ਹੈ ਵੀ ਅੱਗੇ ਲੋਕਾਂ 'ਚ ਇੰਨਾ ਪਿਆਰ, ਆਪਣਾਪਣ ਹੁੰਦਾ, ਲੋਕ ਇੰਨਾ ਇੱਕ ਦੂਜੇ ਨੂੰ ਪਸੰਦ ਕਰਦੇ ਸੀ। ਮੈਂ ਕਿਹਾ ਇਹਦਾ ਕਾਰਨ ਹੋ ਗਿਆ ਜੀ ਪੈਸਾ ਅਤੇ ਮੋਬਾਇਲਾਂ। ਮੋਬਾਇਲਾਂ ਬਣੀਆਂ ਸੀ ਆਪਣੀ ਸਹੂਲਤ ਲਈ, ਸੁੱਖ ਲਈ, ਵੀ ਆਪਾਂ ਕੰਮ ਕਰੀਏ, ਕੋਈ ਚੰਗੀ ਚੀਜ਼ ਸਿੱਖੀਏ, ਦੇਖੀਏ। ਪਰ ਮੋਬਾਇਲਾਂ ਦੇ ਵਿੱਚ ਆਪਾਂ ਹੁਣ ਇੰਨਾ ਕੁ ਵੜ ਚੁੱਕੇ ਹਾਂ ਵੀ ਆਪਦੇ ਰਿਸ਼ਤਿਆਂ ਨੂੰ, ਆਏ ਗਏ ਨੂੰ ਭੁੱਲ ਜਾਂਦੇ ਹਾਂ। ਇੱਕ ਕਮਰੇ ਦੇ ਵਿੱਚ ਚਾਰ ਜੀਅ ਬੈਠਿਆ, ਉਹ ਅੱਡ ਫੋਨ 'ਤੇ ਲੱਗਿਆ ਪਿਆ, ਉਹ ਅੱਡ ਅੱਡ ਅੱਡ, ਇੱਕ ਦੂਜੇ ਨੂੰ ਇਹ ਨਹੀਂ ਪੁੱਛਦੇ ਵੀ ਤੇਰੀ ਜ਼ਿੰਦਗੀ ਕਿਵੇਂ ਟੱਪਦੀ ਹੈ। ਹੱਸਣਾ ਖੇਡਣਾ ਭੁੱਲ ਗਏ ਲੋਕ, ਮੋਬਾਇਲ 'ਤੇ ਹੀ ਲੱਗੇ ਰਹਿੰਦੇ ਆ। ਹਾਏ ਬੂ ਆਹ ਮਰ ਗਿਆ, ਹਾਏ ਇਹਨੂੰ ਐਂ ਹੋ ਗਿਆ, ਜਾਂ ਉਹ ਸੀਰੀਅਲ ਹੀ ਆਪਾਂ ਮੈਂ ਵੀ ਦੇਖਦੀ ਹਾਂ। ਮੈਂ ਤਾਂ ਆਪ ਹੁਣ ਇਹਨਾਂ ਚੀਜ਼ਾਂ 'ਚੋਂ ਨਿਕਲੀ, ਮੈਂ ਤਾਂ ਆਪ ਸੋਚੀ ਜਾਂਦੀ ਉਹਨੂੰ ਮਾਰਤਾ, ਉਹਨੂੰ ਕੁੱਟਤਾ। ਉਹ ਅਗਲਿਆਂ ਨੇ ਤਾਂ ਪੈਸੇ ਬਣਾਉਣੇ ਆ, ਫਿਲਮਾਂ ਬਣਾਉਣੀਆਂ, ਨਾਟਕ ਬਣਾਉਣੇ ਆ। ਅਤੇ ਬਾਕੀ ਜਿਹੜੀਆਂ ਮੋਬਾਇਲਾਂ ਮੋਬਾਇਲਾਂ ਦੇਖੋ ਜ਼ਰੂਰ ਹੈ ਨਾ, ਮੋਬਾਇਲਾਂ 'ਤੇ ਪੜ੍ਹੋ, ਪੜ੍ਹਾਈਆਂ ਕਰੋ, ਖੇਡੋ, ਇੰਜੋਏ ਵੀ ਕਰੋ, ਆਪਾਂ ਰੋਕਦੇ ਨਹੀਂ ਅਸੀਂ, ਮੈਂ ਵੀ ਕਰਦੀ ਹਾਂ, ਪਰ ਆਪਣੀ ਫੈਮਿਲੀ ਨੂੰ ਟਾਈਮ ਜ਼ਰੂਰ ਦਿਓ। ਜੇ ਤੁਹਾਡਾ ਇਹ ਹਾਲ ਰਿਹਾ ਨਾ, ਇੱਕ ਦਿਨ ਮੈਨੂੰ ਤਾਂ ਲੱਗਦਾ ਮੋਹ ਪਿਆਰ ਮਾਂ ਬੱਚਿਆਂ ਦੇ ਵੀ ਖਤਮ ਹੋ ਜਾਣਗੇ ਜੇ ਆਹੀ ਹਾਲ ਰਿਹਾ, ਕਿਉਂਕਿ ਟਾਈਮ ਹੀ ਨਹੀਂ ਕਿਸੇ ਕੋਲੇ, ਕੋਈ ਦੋ ਮਿੰਟ ਨਹੀਂ ਕਿਸੇ ਨੂੰ ਦੇ ਕੇ ਰਾਜੀ। ਸਾਡੇ ਹੁਣ ਅਸੀਂ ਪਤਾ ਕੀ ਕਰਦੇ ਹਾਂ, ਅਸੀਂ ਵੀ ਥੋੜ੍ਹੇ ਚਿਰ ਤੋਂ ਇੱਕ ਪਾਰਟੀ ਵਾਂਗੂ ਪਾਰਟੀ ਜਿਹੀ ਰੱਖ ਲੈਂਦੇ ਹਾਂ। ਪਾਰਟੀ ਸਾਡੀ ਕਾਹਦੀ ਹੁੰਦੀ ਹੈ ਵਿਚਾਰੇ ਦੀ, ਕੋਈ ਕੋਈ ਕਦੇ ਨਾ ਕਦੇ ਬਾਹਰੋਂ ਪੀਜ਼ਾ ਜਾਂ ਕੋਈ ਬਰਗਰ ਬੁਰਗਰ ਮੰਗਾ ਮੰਗਵਾ ਲੈਂਦੇ ਹਾਂ। ਦੀਪੂ ਹੁੰਦਾ, ਦੀਪੂ ਦਾ ਫਰੈਂਡ ਆ ਜਾਂਦਾ, ਬੇਟੀ ਆ ਜਾਂਦੀ ਹੈ, ਮੈਂ ਹੁੰਦੀ ਹਾਂ। ਅਤੇ ਕਈ ਵਾਰੀ ਕੋਈ ਆਈ ਹੋਵੇ ਦੁਕਾਨ 'ਤੇ, ਕੋਈ ਮੈਨੂੰ ਜਾਣਦੀ ਹੋਵੇ ਵਿੱਚ, ਉਹਨੂੰ ਕਹਿ ਦਿੰਦੇ ਹਾਂ ਆ ਜਾਓ ਆਪਾਂ ਦੋ ਮਿੰਟ ਨੱਚੀਏ। ਉਹਦਾ ਮੇਰਾ ਕਾਰਨ ਪਤਾ ਕੀ ਹੁੰਦਾ ਵੀ ਦੋ ਮਿੰਟ ਅਸੀਂ ਇਕੱਠੇ ਇੰਜੋਏ ਕਰੀਏ, ਨੱਚੀਏ, ਹੱਸੀਏ, ਖੇਡੀਏ ਅਤੇ ਆਪਦੀ ਫੈਮਿਲੀ ਦੇ ਨਾਲ ਕੋਈ ਦੋ ਮਿੰਟ ਇੰਜੋਏ ਕਰੀਏ। ਉਸ ਟਾਈਮ ਮੇਰੇ ਧਿਆਨ ਹੁੰਦਾ, ਮੇਰਾ ਬੇਟਾ ਵੀ ਭੁੱਲ ਜਾਂਦਾ ਵੀ ਫੋਨ ਫੋਨ ਕਿੱਥੇ ਆ, ਬੇਟੀ ਵੀ ਭੁੱਲ ਜਾਂਦੀ, ਉਹਦਾ ਫਰੈਂਡ ਆਉਂਦਾ ਮੁੰਡਾ, ਉਹ ਵੀ ਭੁੱਲ ਜਾਂਦਾ। ਉਹ ਇੰਨਾ ਨੱਚਣ 'ਚ ਮਸਤ ਹੋ ਜਾਂਦੇ, ਇੱਕ ਦੂਜੇ ਨੂੰ ਛੇੜੀ ਜਾਂਦੇ ਆ ਅਤੇ ਮੇਰੀ ਆਤਮਾ ਅੰਦਰੋਂ ਖੁਸ਼ ਹੁੰਦੀ ਹੈ ਵੀ ਇਹ ਜੁਆਇੰਟ ਹੋ ਰਹੇ ਆ ਇਸ ਟਾਈਮ। ਸੋ ਇਸ ਕਰਕੇ ਜ਼ਰੂਰੀ ਨਹੀਂ ਹੁੰਦਾ ਵੀ ਤੁਹਾਨੂੰ ਕੋਈ ਵਿਆਹਾਂ ਸ਼ਾਦੀਆਂ 'ਤੇ ਸੱਦੂਗਾ ਜਾਂ ਤੁਸੀਂ ਉੱਥੇ ਜਾ ਕੇ ਇੰਜੋਏ ਕਰਨਾ। ਇੰਜੋਏ ਤਾਂ ਬਹੁਤ ਤਰ੍ਹਾਂ ਦਾ ਹੁੰਦਾ, ਆਪਦੇ ਘਰ ਹੀ ਕੁਛ ਬਣਾ ਕੇ ਖਾ ਲਿਆ ਕਰੋ। ਡੀ ਜੇ ਆਪਣੇ ਕੋਲ ਮੋਬਾਈਲਾਂ ਫੋਨ ਜੇ ਤਾਂ ਹੁੰਦੇ, ਦੋ ਮਿੰਟ ਲਾ ਕੇ ਨੱਚ ਲਿਆ ਕਰੋ, ਨਾਲੇ ਤਾਂ ਸਿਹਤ ਸੈੱਟ ਰਹਿੰਦੀ ਹੈ ਨੱਚਣ ਟੱਪਣ ਨਾਲ, ਅਤੇ ਨਾਲੇ ਦੂਜੇ ਨੰਬਰ 'ਤੇ ਬੰਦਾ ਖੁਸ਼ ਰਹਿੰਦਾ, ਇੰਜੋਏ ਹੁੰਦਾ, ਸਾਰੀ ਫੈਮਿਲੀ ਇਕੱਠੀ ਹੋ ਜਾਂਦੀ ਹੈ। ਮੈਂ ਇਹ ਸੋਚ ਰਹੀ ਹਾਂ ਵੀ ਇਕੱਲੇ ਫੋਨ ਪੱਲੇ ਰਹਿ ਜਾਣਗੇ ਤੁਹਾਡੇ, ਰਿਸ਼ਤੇ ਖਤਮ ਹੋ ਜਾਣਗੇ ਤੁਹਾਡੇ। ਬਾਹਲੀਆਂ ਇੱਧਰ ਉੱਧਰ ਦੀਆਂ ਨਾ ਦੇਖਿਆ ਕਰੋ ਚੀਜ਼ਾਂ, ਠੀਕ ਹੈ। ਦੇਖਣਾ ਫੋਨ ਦਸ ਮਿੰਟ ਦੇਖੋ, ਕੋਈ ਚੱਕਰ ਨਹੀਂ, ਦੇਖ ਕੇ ਉਹਨੂੰ ਧਰ ਦਿਆ ਕਰੋ। ਜ਼ਰੂਰ ਦੇਖਿਆ ਕਰੋ ਵੀ ਮੇਰੇ ਪਰਿਵਾਰ ਦੇ ਵਿੱਚ ਕੌਣ ਆਇਆ, ਕੌਣ ਗਿਆ, ਕੋਈ ਬਾਹਰੋਂ ਆਇਆ, ਕੋਈ ਅੰਦਰੋਂ ਆਇਆ, ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਅਤੇ ਤੁਹਾਨੂੰ ਪਤਾ ਮੋਬਾਇਲਾਂ ਨੇ ਰਿਸ਼ਤੇ ਤਾਂ ਸਾਰੇ ਚੱਕਤੇ, ਹੁਣ ਮੇਰੇ ਮੂੰਹ ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ। ਅਤੇ ਜ਼ਿੰਦਗੀ 'ਚ ਸਭ ਤੋਂ ਪਹਿਲਾਂ ਇੱਕ ਸੰਘਰਸ਼ ਕਰਨਾ ਸਿੱਖੋ। ਜਦੋਂ ਤੁਸੀਂ ਸੰਘਰਸ਼ ਨਹੀਂ ਨਾ ਕਰਦੇ, ਸਿੱਧਾ ਕਿਸੇ ਚੀਜ਼ ਨੂੰ ਹਾਸਲ ਕਰਦੇ ਹੋ, ਉਹ ਨਹੀਂ ਮਿਲਦੀ। ਰੱਬ ਐਂ ਨਹੀਂ ਮਿਲਦਾ ਜੇ ਆਪਾਂ ਅੱਜ ਪਾਠ ਕਰ ਲਿਆ, ਕੱਲ੍ਹ ਨੂੰ ਕਹਿ ਦਾਂਗੇ ਰੱਬਾ ਮੈਂ ਤਾਂ ਪਾਠ ਕੀਤਾ ਸੀ, ਤੂੰ ਤਾਂ ਐਂ ਕਰਤਾ। ਇੱਕ ਦਿਨ ਦੇ ਪਾਠ ਕਰਨ ਨਾਲ ਰੱਬ ਤੁਹਾਡਾ ਗੁਲਾਮ ਹੋ ਗਿਆ, ਇਹ ਚੀਜ਼ਾਂ ਨਾ ਸੋਚਿਆ ਕਰੋ। ਰੱਬ ਦਾ ਪਾਠ ਤਾਂ ਤੁਸੀਂ ਛੱਡਣਾ ਹੀ ਨਹੀਂ, ਰੱਬ ਦਾ ਲੜ ਤਾਂ ਤੁਸੀਂ ਛੱਡਣਾ ਹੀ ਨਹੀਂ, ਚਾਹੇ ਜੋ ਮਰਜ਼ੀ ਹੋ ਜਾਏ। ਜੇ ਤੁਸੀਂ ਸੁੱਖ ਦੇਖਣਾ ਆ, ਮੇਰੀ ਪੰਤਾਲੀ ਸਾਲ ਦੀ ਉਮਰ ਹੋ ਗਈ, ਪਹਿਲਾਂ ਮੈਨੂੰ ਗਿਆਨ ਨਹੀਂ ਸੀ, ਇੱਧਰ ਉੱਧਰ ਭਟਕਦੀ ਫਿਰਦੀ ਸੀ, ਨਹੀਂ ਸੀ ਪਤਾ ਵੀ ਕਿੱਥੋਂ ਕੀ ਮਿਲਦਾ, ਨੌਲੇਜ ਨਹੀਂ ਸੀ, ਗਿਆਨ ਨਹੀਂ ਸੀ, ਕੁਛ ਵੀ ਲਾ ਲਓ। ਬਸ ਐਂ ਹੁੰਦਾ ਵੀ ਆਹ ਕਰ ਲਈਏ, ਵਾਹ ਕਰ ਲਈਏ, ਚੱਕਰ 'ਚ ਫਿਰਦੀ ਰਹੀ। ਮੈਨੂੰ ਇਹ ਗਿਆਨ ਹੀ ਨਹੀਂ ਸੀ ਵੀ ਜੋ ਆਪਣੇ ਨਾਲ ਕਰਦਾ, ਆਪਾਂ ਨੂੰ ਦਿੰਦਾ, ਉਹ ਪਰਮਾਤਮਾ ਹੁੰਦਾ। ਮੈਂ ਤਾਂ ਐਵੇਂ ਲੋਕਾਂ ਦੇ ਹਾੜੇ ਕੱਢਦੀ ਤੁਰੀ ਫਿਰੀ ਵੀ ਮੇਰਾ ਆਹ ਕੰਮ ਸਵਾਰ ਦਿਓ, ਆਹ ਕਰ ਦਿਓ, ਮੈਂ ਟੈਨਸ਼ਨਾਂ ਲਈ ਗਈ। ਜਦੋਂ ਅਕਲ ਆ ਗਈ ਵੀ ਪਰਮਾਤਮਾ ਤੋਂ ਬਿਨਾਂ ਕੁਛ ਹੁੰਦਾ ਹੀ ਨਹੀਂ, ਕੁਛ ਮਿਲਦਾ ਨਹੀਂ, ਆਪਾਂ ਜਿਉਂ ਵਾਹਿਗੁਰੂ ਦੇ ਲੜ ਲੱਗ ਗਏ, ਪਾਠ ਕਰਨ ਲੱਗ ਗਏ, ਅਤੇ ਮੁੜ ਕੇ ਨਾ ਹੀ ਉਹ ਕਦੇ ਦਿਨ ਆਇਆ ਵੀ ਕਿਸੇ ਚੀਜ਼ ਮੰਨੀ ਆਪਾਂ ਥੁੜੇ ਹਾਂ ਜਾਂ ਵੀ ਆਏ ਹਾਂ। ਦੋ ਹੀ ਚੀਜ਼ਾਂ ਰੱਬ ਤੋਂ ਮੰਗਦੇ ਹਾਂ ਵੀ ਪਰਮਾਤਮਾ ਤੰਦਰੁਸਤੀ ਅਤੇ ਤਰੱਕੀ ਬਖਸ਼ੀ ਅਤੇ ਸਾਨੂੰ ਕਿਸੇ ਤੋਂ ਮੰਗਣ ਜੋਗਰਾ ਕਦੇ ਨਾ ਰੱਖੀ। ਪਰਮਾਤਮਾ ਸਾਡੇ ਆਪਦੇ ਘਰੇ ਬਰਕਤਾਂ ਪਾਈ, ਅਸੀਂ ਆਪਦੇ ਘਰੇ ਖਾਵਾਂਗੇ, ਖੁਸ਼ ਰਵਾਂਗੇ। ਵਾਹਿਗੁਰੂ ਸਾਨੂੰ ਰੋਗ ਨਾ ਲਾਈ ਕੋਈ ਵੀ, ਸਾਡੇ ਪੈਸੇ ਨਾ ਖਰਾਬ ਕਰੀ, ਭਾਵੇਂ ਸਾਨੂੰ ਘੱਟ ਦੇ ਦੀ ਮਾਲਕਾ, ਕੋਈ ਚੱਕਰ ਨਹੀਂ। ਅਤੇ ਪਰ ਵਾਹਿਗੁਰੂ ਇਹ ਦਿਨ ਕਦੇ ਨਾ ਵੀ ਆਵੇ ਅਸੀਂ ਕਿਸੇ ਤੋਂ ਮੰਗੀਏ। ਮਾਲਕਾ ਸਾਨੂੰ ਤੂੰ ਇੰਨਾ ਕੁ ਦੇਈ ਜਾਈਂ ਵੀ ਅਸੀਂ ਆਪਦੇ ਘਰੇ ਖੁਸ਼ ਰਹੀਏ। ਅਤੇ ਬਾਹਲੀ ਮੇਰੀ ਭੁੱਖ ਨਹੀਂ, ਮੈਨੂੰ ਕੋਈ ਇੰਨਾ ਫਰਕ ਨਹੀਂ ਹੁੰਦਾ ਵੀ ਮੈਂ ਫਾਰਚੂਨਰ ਗੱਡੀ 'ਚ ਹੀ ਬੈਠਣਾ। ਮੇਰਾ ਕੋਈ ਫਾਰਚੂਨਰ 'ਚ ਬੈਠਣ ਦਾ ਸੁਪਨਾ ਨਹੀਂ, ਆਪਣਾ ਪਰਮਾਤਮਾ ਨੂੰ ਜਾਣ ਕੇ ਕਹਿੰਦੇ ਮੈਨੂੰ ਐ ਵੀ ਸਾਡੇ ਕੋਲ ਗੱਡੀ ਜ਼ਰੂਰ ਹੋਵੇ। ਹੈਗੀ ਹੈ, ਮੈਂ ਝੂਠ ਨਹੀਂ ਬੋਲਦੀ ਤੁਹਾਡੇ ਕੋਲ, ਜਮਾਂ ਝੂਠ ਨਹੀਂ ਮਾਰਦੀ, ਗੱਡੀ ਸਾਡੇ ਕੋਲ ਹੈਗੀ ਹੈ। ਅਸੀਂ ਕੱਪੜਾ ਲਿਆਉਂਦੇ ਹਾਂ ਉੱਥੇ, ਅਸੀਂ ਤਾਂ ਉੱਥੇ ਖੁਸ਼ ਹੈ। ਉਸੇ 'ਚ ਅਸੀਂ ਤਾਂ ਬਹਿ ਕੇ ਫੀਲਿੰਗ ਚੰਗੀਆਂ ਗੱਡੀਆਂ ਵਾਲੀ ਲੈ ਲੈਂਦੇ ਹਾਂ। ਅਤੇ ਆਏ ਛੇ ਮਹੀਨਿਆਂ ਤੋਂ ਅਸੀਂ ਟੂਰ ਕੱਢੇ ਆਉਂਦੇ ਹਾਂ ਕੋਈ, ਜਿਵੇਂ ਗਰਮੀਆਂ 'ਚ ਅਸੀਂ ਕਿਤੇ ਘੁੰਮ ਫਿਰ ਆਉਂਦੇ ਹਾਂ। ਜਿਵੇਂ ਮੈਨੂੰ ਪਹਾੜੀ ਏਰੀਆ ਬਹੁਤ ਜ਼ਿਆਦਾ ਪਸੰਦ ਆ ਵੀ ਪਹਾੜਾਂ 'ਚ ਜਾ ਕੇ ਮੈਨੂੰ ਲੱਗਦਾ, ਮੈਨੂੰ ਐਂ ਲੱਗਦਾ ਮੈਂ ਸਵਰਗ 'ਚ ਆ ਗਈ। ਅਤੇ ਪਹਾੜੀ ਏਰੀਏ 'ਚ ਦੋ ਤਿੰਨ ਦਿਨ ਲਾਏ ਆਉਣੇ ਆ। ਕਮਾਈਆਂ ਕਾਹਦੀ ਖਾਤਰ ਕਰਦੇ ਆ ਜੇ ਆਪਦੇ ਤਾਂ ਆਪਾਂ ਆਪਦੇ ਲਈ ਦਸ ਪੰਦਰਾਂ ਹਜ਼ਾਰ ਨਹੀਂ ਲਾ ਸਕਦੇ, ਫਿਰ ਕਾਹਦੀ ਖਾਤਰ ਇੱਥੇ ਜੋੜੀ ਜਾਂਦੇ ਹਾਂ, ਕਾਹਦੀ ਖਾਤਰ ਮਰੂ ਮਰੂ ਕਰੀ ਜਾਂਦੇ ਹਾਂ। ਪਹਾੜੀ ਏਰੀਏ 'ਚ ਜਾਏ ਆਉਣੇ ਆ, ਦੋ ਤਿੰਨ ਦਿਨ ਲਾਏ ਆਉਣੇ ਆ, ਵਧੀਆ ਦਿਮਾਗ ਕਿਰਾ ਫਰੈਸ਼ ਹੋ ਜਾਂਦਾ, ਜੀਅ ਲੱਗਿਆ ਰਹਿੰਦਾ ਵੀ ਆਪਾਂ ਪਹਾੜ ਦੇਖ ਆਏ। ਅਤੇ ਜਦੋਂ ਆ ਜਾਂਦਾ ਛੇ ਮਹੀਨਿਆਂ ਬਾਅਦ ਫਿਰ ਤਾਂ ਅੰਮ੍ਰਿਤਸਰ ਸਾਹਿਬ, ਖੈਰ ਛੇ ਮਹੀਨੇ ਤਾਂ ਮੈਂ ਬਾਹਲੇ ਬੋਲਤੇ, ਅਸੀਂ ਤਾਂ ਅੰਮ੍ਰਿਤਸਰ ਸਾਹਿਬ ਦੋ ਕੁ ਮਹੀਨਿਆਂ ਤੋਂ ਵਗ ਜਾਂਦੇ ਹਾਂ। ਅੰਮ੍ਰਿਤਸਰ ਸਾਹਿਬ ਜਾਂਦੇ ਹਾਂ, ਉੱਥੇ ਦੋ ਦਿਨ ਰਹਿੰਦੇ ਹਾਂ, ਵਧੀਆ ਗੁਰੂ ਦੇ ਲੰਗਰ 'ਚ ਸੇਵਾ ਕਰਦੇ ਹਾਂ, ਤਰ੍ਹਾਂ ਤਰ੍ਹਾਂ ਦੇ ਲੋਕ ਮਿਲਦੇ ਆ ਅਤੇ ਉੱਥੇ ਰਹਿ ਪੈਂਦੇ ਹਾਂ, ਨਾਲੇ ਸੇਵਾ ਕਰ ਆਉਂਦੇ ਹਾਂ, ਨਾਲੇ ਮੇਲਾ ਦੇਖ ਆਉਂਦੇ ਹਾਂ, ਖਾ ਪੀ ਆਉਂਦੇ ਹਾਂ, ਜ਼ਿੰਦਗੀ ਵਧੀਆ ਲੰਘੀ ਜਾਂਦੀ ਹੈ। ਤੁਸੀਂ ਆਪਦੀਆਂ ਮਤਲਬ ਸੋਚਾਂ ਹੀ ਇੰਨੀਆਂ ਵਧਾ ਲਈਆਂ, ਹੀ ਦੁਖੀ ਹੋਈ ਜਾਂਦੇ ਹੋ ਵੀ ਆਹ ਨਹੀਂ ਮਿਲਦਾ, ਆਹ ਨਹੀਂ ਮਿਲਦਾ, ਉਹ ਨਹੀਂ ਮਿਲਦਾ। ਮੈਂ ਕਹਿੰਦੀ ਤੁਸੀਂ ਅੱਜ 'ਚ ਜਿਉਵੋ, ਅੱਜ 'ਚ ਜਿਉਵੋ। ਅੱਜ ਦਾ ਮਤਲਬ ਇਹ ਹੈ ਵੀ ਜੋ ਤੁਹਾਡੇ ਕੋਲ ਹੈਗਾ ਉਹ 'ਤੇ ਸਬਰ ਸੰਤੋਖ ਕਰੋ ਅਤੇ ਦੇਣ ਵਾਲਾ ਤਾਂ ਰੱਬ ਆਪ ਹੀ ਦੇਈ ਜਾਂਦਾ। ਮੈਂ ਹੁਣ ਇੰਨੀਆਂ ਗੱਲਾਂ ਨੋਟ ਕਰ ਚੁੱਕੀ ਹਾਂ, ਕਦੇ ਕਦੇ ਮੇਰੇ ਅੱਖਾਂ 'ਚੋਂ ਆਪਣੇ ਆਪ ਪਾਣੀ ਨਿਕਲ ਆਉਂਦਾ ਵੀ ਮੈਨੂੰ ਪਤਾ ਨਹੀਂ ਕਿਉਂ ਮੇਰੇ ਅੱਖਾਂ 'ਚੋਂ ਆਪੇ ਪਾਣੀ ਚੱਲ ਪੈਂਦਾ। ਇਹ ਮੇਰਾ ਰੱਬ ਜਾਣਦਾ ਵੀ ਮੈਂ ਸੱਚ ਬੋਲਦੀ ਹਾਂ ਕਿ ਝੂਠ ਬੋਲਦੀ ਹਾਂ। ਕਈ ਵਾਰੀ ਮੈਂ ਸੋਚ ਲੂੰ ਮੇਰਾ ਆਹ ਕੰਮ ਬਣ ਜੇ, ਜੇ ਐਂ ਜੇ ਹੋ ਜੇ ਮਾੜਾ ਜਿਹਾ, ਵੀ ਮੈਂ ਇਕੱਲੇ ਰੱਬ ਨਾਲ ਹੀ ਗੱਲ ਕਰਦੀ ਹੁੰਦੀ ਹਾਂ, ਰੱਬਾ ਜੇ ਐਂ ਜੇ ਹੋ ਜੇ, ਐਂ ਜੇ ਹੋਇਆ ਪਿਆ। ਉਹ ਜਦੋਂ ਕੰਮ ਸਾਰਾ ਘੰਟੇ ਦੇ ਅੰਦਰ ਹੋ ਜਾਂਦਾ ਅਤੇ ਫਿਰ ਮੇਰੇ ਅੱਖਾਂ 'ਚੋਂ ਪਾਣੀ ਆ ਜਾਂਦਾ।
ਵੀ ਮਾਲਕਾ ਮੈਂ ਕਿੱਡੀ ਬੇਵਕੂਫ ਸੀ, ਊਈਂ ਤੁਰੀ ਫਿਰੀ ਦੁਨੀਆ 'ਚ ਭੌਂਕਦੀ ਤੇ ਮੈਨੂੰ ਤੇਰਾ ਪਤਾ ਹੀ ਨਹੀਂ ਲੱਗਿਆ ਵੀ ਤੂੰ ਮੇਰੇ ਨਾਲ ਸੀਗਾ। ਰੱਬ ਹਰ ਇੱਕ ਦੇ ਨਾਲ ਹੁੰਦਾ, ਪਰਮਾਤਮਾ ਹਰ ਇੱਕ ਦੇ ਨਾਲ ਹੁੰਦਾ। ਪਰਮਾਤਮਾ 'ਤੇ ਵਿਸ਼ਵਾਸ ਰੱਖਿਆ ਕਰੋ, ਅੜੇ ਕੰਮ ਕੱਢਦਾ। ਲੋਕ ਤੁਹਾਡੇ ਕੰਮ ਕਦੇ ਨਹੀਂ ਕਰਦੇ, ਉਹ ਕਰਦਾ ਪਰਮਾਤਮਾ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਲੜ ਫੜਦਾ ਨਾ ਜਦੋਂ, ਉਦੋਂ ਕਿਸੇ ਦੀ ਜੁਰਤ ਨਹੀਂ ਪੈਂਦੀ ਵੀ ਤੁਹਾਨੂੰ ਕੋਈ ਥੱਲੇ ਸਿੱਟ ਜੂ। ਜਦੋਂ ਧੰਨ ਗੁਰੂ ਰਾਮਦਾਸ ਜੀ ਤੁਹਾਡੀ ਬਾਂਹ ਫੜ ਲੈਂਦੇ ਆ ਨਾ, ਤੇ ਫਿਰ ਦੁਨੀਆ 'ਚ ਹਰਾਉਣ ਵਾਲਾ ਕੋਈ ਬੰਦਾ ਨਹੀਂ ਹੈਗਾ ਜਿਹੜਾ ਤੁਹਾਨੂੰ ਥੱਲੇ ਸਿੱਟ ਜੂ। ਤੇ ਮੇਰਾ ਤਾਂ ਸਾਰਾ ਕੁਛ ਹੀ ਗੁਰੂ ਰਾਮਦਾਸ ਹੈ। ਮਾਤਾ, ਪਿਤਾ, ਭੈਣ, ਭਰਾ ਸਭ ਆਪਾਂ ਤਾਂ ਫੀਲਿੰਗ ਗੁਰੂ ਨਾਲ ਲੈ ਲੈਂਦੇ ਹਾਂ, ਉਹਦੇ ਕੋਲੇ ਦੁੱਖੜੇ ਰੋ ਲੈਂਦੇ ਹਾਂ, ਉਹ ਸੁਣ ਵੀ ਲੈਂਦਾ ਅਤੇ ਕਿਸੇ ਨੂੰ ਦੱਸਦਾ ਵੀ ਨਹੀਂ। ਮੈਂ ਖੁਸ਼ ਹਾਂ ਆਪਦੀ ਜ਼ਿੰਦਗੀ 'ਚ ਅੱਜ। ਹਾਂ ਠੀਕ ਆ, ਦੁੱਖ ਮੈਂ ਦੇਖਿਆ, ਬਹੁਤ ਦੇਖਿਆ, ਮਾੜਾ ਸਮਾਂ, ਮਾੜਾ ਟਾਈਮ, ਤੰਗੀਆਂ ਫੰਗੀਆਂ ਸਭ ਦੇਖਿਆ, ਠੀਕ ਹੈ। ਵੀ ਅਸੀਂ ਜੇ ਅੱਜ ਮਹਾਰਾਜ ਨੇ ਦੋ ਰੋਟੀਆਂ ਜੋਗਰੇ ਕਰਤੇ ਤਾਂ ਕਦੇ ਫੀਲਿੰਗ ਨਹੀਂ ਲੈਂਦੇ ਅਸੀਂ, ਇਹ ਚੀਜ਼ 'ਚ ਨਹੀਂ ਵੜਦੇ ਵੀ ਹਾਂਜੀ ਅਸੀਂ ਭੁੱਲ ਗਏ। ਮੈਂ ਇਹ ਮੇਰੀ ਸੋਚ ਪਤਾ ਕਿੱਥੇ ਹੈ? ਮੈਂ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ ਵੀ ਪਰਮਾਤਮਾ ਤੂੰ ਮੈਨੂੰ ਇੰਨਾ ਕੁ ਜ਼ਰੂਰ ਦੇਈਂ ਵੀ ਮੇਰੇ ਸਾਹਮਣੇ ਕੋਈ ਬੰਦਾ ਦੁਖੀ ਹੋਵੇ, ਮੈਂ ਉਹਦੀ ਹੈਲਪ ਕਰ ਸਕਾਂ। ਮੈਂ ਇਹ ਇਹ ਸੋਚ ਹੈ ਮੇਰੀ। ਮੈਂ ਇਹ ਨਹੀਂ ਸੋਚਦੀ ਵੀ ਫਲਾਨੇ ਬੰਦੇ ਕੋਲੇ ਬਾਹਲਾ ਉਹ ਮੈਨੂੰ ਦੇ ਦੇ, ਨਹੀਂ ਸੋਚਦੀ, ਕਦੇ ਵੀ ਨਹੀਂ ਸੋਚਦੀ। ਉਹ ਮੇਰਾ ਮਹਾਰਾਜ ਜਾਣਦਾ। ਮੈਂ ਕਦੇ ਕਦੇ ਨਹੀਂ ਸੋਚਿਆ ਵੀ ਕੋਈ ਮੈਨੂੰ ਆਹ ਚੀਜ਼ ਮੇਰੀ ਹੈਲਪ ਕਰ ਦੇ। ਬਸ ਇਹੀ ਸੋਚਦੀ ਹਾਂ ਵੀ ਹੇ ਗੁਰੂ ਰਾਮਦਾਸ, ਮੈਨੂੰ ਇੰਨਾ ਕੁ ਜ਼ਰੂਰ ਦੇ ਦੇ ਵੀ ਮੇਰੇ ਸਾਹਮਣੇ ਕੋਈ ਬੰਦਾ ਦੁਖੀ ਹੋਵੇ, ਮੈਂ ਉਹਦੀ ਹੈਲਪ ਕਰ ਸਕਾਂ। ਹੇ ਪਰਮਾਤਮਾ, ਮੈਨੂੰ ਹੈਲਪ ਕਰਨ ਵਾਲਿਆਂ 'ਚ ਪਾ ਦੇ ਮਾਲਕਾ, ਪਾ ਦੇ, ਬਸ ਮੈਨੂੰ ਇੰਨਾ ਕੁ ਦੇ ਦੀ। ਇਹ ਸੋਚ ਹੈ ਮੇਰੀ। ਸੋ ਮੇਰੀ ਵੀਡੀਓ ਲੰਬੀ ਹੋ ਜਾਂਦੀ ਹੈ, ਗੱਲਾਂ ਤਾਂ ਮੈਨੂੰ ਮੇਰੀਆਂ ਬਹੁਤ ਦਿਲ ਕਰਨ ਨੂੰ ਜੀਅ ਕਰਦਾ ਹੁੰਦਾ ਵੀ ਮੈਂ ਤੁਹਾਡੇ ਨਾਲ ਗੱਲਾਂ ਕਰਾਂ। ਮੈਂ ਗੱਲਾਂ ਕਰਦੀ ਹੁੰਦੀ ਉਹ ਜੋ ਦੇਖਦੀ ਹਾਂ, ਵਿਸਰਦੀ ਹਾਂ, ਹੰਢਾ ਰਹੀ ਹਾਂ, ਸਭ ਕੁਝ ਦੇਖਦੀ ਹਾਂ। ਪਰ ਇੱਕ ਸਭ ਤੋਂ ਪਹਿਲਾਂ ਨਾ ਆਹ ਜਿਹੜੇ ਤੁਹਾਡੇ ਘਰੇ ਆ ਕੇ ਲੋਕ ਇਹ ਟਿੱਪਣੀਆਂ ਕਰਦੇ ਆ ਨਾ ਵੀ ਤੁਹਾਡੇ ਐਂ ਹੋਣਾ ਚਾਹੀਦਾ ਸੀ, ਤੁਹਾਡੇ ਐਂ, ਤੁਸੀਂ ਐਂ ਨਹੀਂ ਸੀ ਕਰਨਾ, ਐਂ ਕਰਨਾ ਸੀ, ਤੁਸੀਂ ਐਂ ਕਰ ਲੈਂਦੇ, ਇਹੋ ਜਿਹਾ ਮੂਹਰੇ ਹੱਥ ਬੰਨ੍ਹ ਦਿਆ ਕਰੋ ਵੀ ਬਾਈ ਹੱਥ ਬੰਨੇ, ਸਾਨੂੰ ਸਾਡੇ ਘਰ ਦਾ ਵੀ ਪਤਾ ਅਤੇ ਸਾਨੂੰ ਸਾਡੇ ਹਾਲਾਤਾਂ ਦਾ ਵੀ ਪਤਾ। ਬ ਬਹਿ ਕੇ ਤਾਂ ਤੁਹਾਡੇ ਘਰੇ ਤੁਹਾਨੂੰ ਸਲਾਹ ਹੀ ਦੇਈ ਜਾਣਗੇ, ਆਹ ਤੁਸੀਂ ਕੀ ਕਰਤਾ, ਤੁਸੀਂ ਐਂ ਨਹੀਂ ਸੀ ਕਰਨਾ, ਤੁਸੀਂ ਉਹ ਨਹੀਂ ਸੀ ਕਰਨਾ। ਮੇਰੇ ਨਾਲ ਵੀ ਹੋਈਆਂ, ਮੈਂ ਜਦੋਂ ਮਕਾਨ ਬਣਾਇਆ, ਮੇਰੇ ਦੋ ਤਿੰਨ ਨੇ ਮੇਰੇ ਘਰੇ ਆ ਕੇ ਕਿਹਾ, ਆਹ ਤਾਂ ਗਲਤ ਪਾ ਲਿਆ ਤੁਸੀਂ, ਇੱਥੋਂ ਐਂ ਪਾਉਣਾ ਸੀ। ਮੈਨੂੰ ਪੁੱਛੋ ਜਿਹਨੇ ਪੈਸੇ ਲਾਏ ਆ, ਤੁਹਾਨੂੰ ਗਲਤ ਲੱਗਦਾ, ਜਿਹਨੇ ਆਪਦੀ ਰੀਣੀ ਚੀਣੀ ਲਾ ਕੇ ਇੱਕ ਆਲ੍ਹਣਾ ਬਣਾਇਆ। ਸੋ ਇਹੋ ਜਿਹੇ ਫਾਲਤੂ ਦੇ ਲੋਕਾਂ ਤੋਂ ਜ਼ਰੂਰ ਬਚਿਆ ਕਰੋ ਜਿਹੜੇ ਤੁਹਾਨੂੰ ਆ ਕੇ ਘਰੇ ਤੁਹਾਡੇ ਰਾਏ ਦੇਈ ਜਾਂਦੇ ਰਹਿੰਦੇ ਆ, ਤੁਸੀਂ ਐਂ ਕਰ ਲਓ ਨਾ, ਇੱਥੋਂ ਐਂ ਕਰ ਲਓ, ਇੱਧਰ ਨੂੰ ਐਂ ਕਰ ਲਓ। ਅਗਲੇ ਨੂੰ ਮੋੜ ਕੇ ਕਹਿ ਦਿਆ ਕਰੋ, ਲਿਆ ਪੈਸੇ ਦੇ ਦੇ ਵੀਰੇ, ਕਰ ਲੈਂਦੇ ਸਾਰਾ ਕੁਛ। ਗਿਆਨ ਸਾਡੇ ਕੋਲੇ ਵੀ ਹੈਗਾ ਅਤੇ ਦਿਮਾਗ ਵੀ ਹੈਗਾ, ਸਾਰਾ ਕੁਛ ਆ ਸਾਡੇ ਕੋਲੇ, ਕਰਨ ਨੂੰ ਅਸੀਂ ਕੁਛ ਨਹੀਂ ਭੁੱਲੇ, ਪਰ ਸਾਨੂੰ ਸਾਡਾ ਘਰ ਦਿਸਦਾ ਵੀ ਅਸੀਂ ਕੀ ਕਰਨਾ। ਸੋ ਮੇਰੀ ਵੀਡੀਓ ਲੰਬੀ ਹੋ ਜਾਂਦੀ ਹੈ। ਆਪ ਸਭ ਨੂੰ ਮੇਰੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਮੈਂ ਤੁਹਾਡੇ ਨਾਮ ਵੀ ਜ਼ਰੂਰ ਲੈਂਦੀ ਹੁੰਦੀ ਹਾਂ। ਅਤੇ ਦੁਬਾਰਾ ਤੋਂ ਫੇਰ ਜਿਹੜੀ ਮੇਰੀ ਗੁਰਜੀਤ ਬੇਟੀ ਹੈ, ਉਹਨੂੰ ਮੈਂ ਕਹਿਣੀ ਹੈ ਵੀ ਆਪਣਾ ਹੌਸਲਾ ਕਦੇ ਨਹੀਂ ਛੱਡਣਾ, ਆਪਣੇ ਹੌਸਲੇ ਨੂੰ ਅੱਪ ਰੱਖ, ਆਪਣੇ ਦਿਮਾਗ ਨੂੰ ਅੱਪ ਰੱਖ। ਬਹੁਤ ਪੜ੍ਹੀ ਲਿਖੀ ਕੁੜੀ ਆਂ ਤੂੰ, ਬਹੁਤ ਸਮਝਦਾਰ ਹੈ, ਪਰਮਾਤਮਾ ਨੇ ਤੇਰੇ 'ਚ ਸਾਰੇ ਗੁਣ ਪਾਏ ਹੋਏ ਹੈ, ਠੀਕ ਹੈ। ਅਤੇ ਜਿਹੜੀ ਤੈਨੂੰ ਗੱਲ ਦੱਸੀ, ਗੁਰੂ ਮਹਾਰਾਜ ਦਾ ਨਾਮ ਲੈਣਾ ਜ਼ਰੂਰ ਸ਼ੁਰੂ ਕਰਦੀ ਬੇਟਾ। ਅਤੇ ਜਿੰਨੇ ਭੈਣ ਭਰਾਵਾਂ ਦੇ ਮੈਂ ਨਾਂ ਲੈਤੇ, ਉਹਨਾਂ ਨੂੰ ਮੇਰੇ ਵੱਲੋਂ ਦੁਬਾਰਾ ਤੋਂ ਸਤਿ ਸ਼੍ਰੀ ਅਕਾਲ। ਅਤੇ ਜਿਹੜੇ ਮੇਰੇ ਨਾਲ ਨਵੇਂ ਜੁੜੇ, ਮੈਨੂੰ ਨਾਂ ਨਹੀਂ ਪਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਜਿਹੜਾ ਭੈਣ ਭਰਾ ਕੋਈ ਨਾਂ ਲਿਖ ਦਿੰਦਾ, ਮੈਂ ਬੋਲ ਦਿੰਦੀ ਹਾਂ ਵਿਚਾਰੀ, ਮੈਨੂੰ ਵੀ ਵਧੀਆ ਲੱਗਦਾ ਵੀ ਇਹ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਆ।
ਸੋ ਆਪ ਸਭ ਨੂੰ ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰੂ ਰਾਮਦਾਸ ਆਪਦੇ ਘਰੇ ਖੂਬ ਖੂਬ ਤਰੱਕੀਆਂ ਤੁਹਾਨੂੰ ਦੇਵੇ, ਤੁਸੀਂ ਆਪਦੇ ਘਰੇ ਸਦਾ ਖੁਸ਼ ਰਹੋ।